ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮਾਰਨਿੰਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮਾਰਨਿੰਗ ਦੇ ਵੱਜ ਗਏ ਸੱਤ ਤੇ ਆਪਾਂ ਬੱਚਿਆਂ ਵਾਸਤੇ ਕਰ ਰਹੇ ਹਾਂ ਨਾਸ਼ਤਾ ਤਿਆਰ ਤੇ ਅਮਨ ਲੱਗੀ ਆਟਾ ਗੁੰਨਣ ਤੇ ਇੱਥੇ ਲੱਗੀ ਰੱਖੀ ਹੈ ਕੜਾਹੀ 'ਚ ਤੇਲ। ਤੇ ਅਮਨ, ਕੀ ਬਣਾ ਰਿਹਾ ਅੱਜ ਸਬਜ਼ੀ?
ਅੱਜ ਕੱਲ੍ਹ ਵੀ ਉਹਨਾਂ ਨੂੰ ਪਨੀਰ ਦੀ ਭੁਰਜੀ ਦਿੱਤੀ ਸੀ।
ਹਾਂ।
ਤੇ ਫਤਿਹ ਆਉਂਦਾ ਸਾਰ ਹੀ ਕਹਿੰਦਾ ਸੀ, ਕਹਿੰਦਾ ਬੜਾ ਸਵਾਦ ਬਣਿਆ ਸੀ ਪਨੀਰ ਮੰਮਾ, ਕਿੰਨੇ ਬਣਾਇਆ ਸੀ?
ਅੱਛਾ।
ਮੈਂ ਕਿਹਾ ਮੈਂ ਬਣਾਇਆ ਸੀ। ਕੱਲ੍ਹ ਫੇਰ ਦਿਓ ਕਹਿੰਦਾ।
ਅੱਛਾ। ਤਾਂ
ਹਾਂ, ਤੇ ਮੈਂ ਕਿਹਾ ਕੋਈ ਨਾ ਪੁੱਤ, ਮੈਂ ਅੱਜ ਫੇਰ ਉਹਨਾਂ ਵਾਸਤੇ ਪਨੀਰ ਦੀ ਭੁਰਜੀ ਬਣਾਉਣ ਲੱਗੀ ਹਾਂ।
Very good.
ਹਮ।
ਤੇ ਪਨੀਰ ਹੋਣ ਵਾਸਤੇ ਆਪਾਂ ਸ਼ੇਕ ਬਣਾਤਾ ਤੇ ਪਨੀਰ ਜਦੋਂ ਮੈਂ ਠਹਿਰ ਕੇ ਪੀਊਂਗਾ, ਪਨੀਰ ਤਾਂ ਮੈਂ ਠਹਿਰ ਕੇ ਪੀਊਂਗਾ। ਤੇ ਬੱਚੇ ਸਾਡੇ ਹੋ ਗਏ ਰੈਡੀ, ਬਸ ਥੋੜ੍ਹੇ ਟਾਈਮ ਨੂੰ ਰੈਡੀ ਹੋਣ ਵਾਲੇ ਨੇ। ਪਰਨੀਤ ਹਜੇ ਮਿਲਿਆ ਨਹੀਂ ਗਾ, ਪਰਨੀਤ ਨਹੀਂ ਕਿੱਧਰ ਗਿਆ ਹੋਇਆ। ਉਹਦਾ ਫਤਿਹ ਸਾਡਾ ਮਾਰ ਰਿਹਾ ਲੇਟੇ ਤਿਆਰ ਹੋ ਕੇ। ਆ ਦੇਖੋ, ਇਹਦੀ ਹਾਲਤ ਖਰਾਬ ਹੀ ਹੁੰਦੀ ਜਦੋਂ ਹੁੰਦੀ ਹੈ ਸਵੇਰੇ ਉੱਠਣ ਦਾ। ਲੋਕੀ ਕੱਪੜਾ ਲਾਉਂਦੇ ਨੇ ਪਿੰਡੇ ਤੋਂ, ਇਹ ਕੱਪੜਾ ਲੈਂਦਾ ਉੱਪਰ ਸਵੇਰੇ ਸਵੇਰੇ।
ਪ੍ਰਧਾਨ ਸਾਹਿਬ ਹੈਂ ਲੈਸਾ ਰਹਿਣ ਦੇ ਤੇ ਮੈਂ ਸਾਂਭਦੀ ਆ। ਜੀ ਸਾਡੇ ਪ੍ਰਧਾਨ ਸਾਹਿਬ ਗੁੰਮ ਹੋਏ ਰਹਿੰਦੇ ਨੇ। ਕੀ ਕਰ ਰਹੇ ਰਿਪੋਰਟਾਂ ਦਾ ਹੈ?
ਮੈਂ ਕੁਛ ਨਹੀਂ ਕਰ ਰਿਹਾ, ਮੈਂ ਕਲੇਮ ਲੈ ਰਿਹਾ।
ਅੱਛਾ, ਸਾਰਾ ਦਿਨ ਬਸ ਇਹੀ ਕੰਮਾਂ ਤੇ ਰਿਹਾ ਕਰੋ ਵੀ ਕਿੱਧਰੋਂ ਕੀ ਕਰਾਉਣਾ। ਤੇ ਪ੍ਰਧਾਨ ਸਾਹਿਬ, ਮੈਂ ਸੋਚ ਰਹੀ ਸੀ ਕਿ ਆਪਾਂ ਆਪਣੇ ਵਿਊਵਰਸ ਨੂੰ ਕੁਝ ਆਪਣੇ ਬਾਰੇ ਦੱਸੀਏ ਕਿਸੇ ਦਿਨ।
ਅੱਛਾ।
ਅੱਛਾ, ਮੈਂ ਲੱਡੂ ਖਾਦਾ ਨਾ, ਗੋਂਦਵੇ ਲੱਡੂ ਖਾਦੇ ਆ ਇਹ। ਤੇ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਅਮਨ ਗੋਂਦਵੇ ਲੱਡੂ ਕੀ ਹੁੰਦੇ ਆ, ਤੇ ਸਾਰੀਆਂ ਭੈਣਾਂ ਜਿਹੜੀਆਂ ਮਾਝੇ ਵਾਲੀਆਂ ਉਹਨਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਵੀ ਗੋਂਦਵੇ ਲੱਡੂ ਕੀ ਹੁੰਦੇ ਆ। ਤੇ ਖਾਸ ਕਰਕੇ ਜਿਹੜੀਆਂ ਮੈਨੂੰ ਲੱਗਦਾ ਮਾਲਵੇ ਨੂੰ ਬਿਲੋਂਗ ਕਰਦੀਆਂ ਭੈਣਾਂ ਨੂੰ, ਉਹਨਾਂ ਨੂੰ ਨਹੀਂ ਪਤਾ ਵੀ ਗੋਂਦਵੇ ਲੱਡੂ ਕੀ ਹੁੰਦੇ ਨੇ, ਹਨਾ।
ਹਾਂ, ਅੱਜ ਸਾਨੂੰ ਵਿਸਤਾਰ ਚ ਦੱਸੋ ਗੋਂਦਵੇ ਲੱਡੂ ਕਿਵੇਂ ਬਣਦੇ ਨੇ।
ਤੇ ਗੋਂਦਵੇ ਲੱਡੂ ਕਦੋਂ ਤੇ ਕਿਵੇਂ ਬਣਦੇ ਨੇ, ਯਾਨੀ ਕਿ ਮਤਲਬ ਵੀ ਕਦੋਂ ਦਾ ਮਤਲਬ ਇਹ ਹੋ ਗਿਆ ਵੀ ਕਿਹੜਾ ਖੁਸ਼ੀ ਦਾ ਮੌਕਾ ਹੁੰਦਾ ਜਦੋਂ ਗੋਂਦਵੇ ਲੱਡੂ ਬਣਦੇ ਨੇ, ਹਨਾ।
ਹੂੰ
ਦੱਸਣਾ ਤਾਂ ਤੁਹਾਨੂੰ ਟੌਪਿਕ ਹੋਰ ਸੀ ਤੇ ਪਰ ਮੈਂ ਤੁਹਾਡਾ ਮੇਰਾ ਕੰਮ ਇਦਾਂ ਦਾ ਕਿ ਮੈਂ ਜਾਣਾ ਲੁਧਿਆਣਾ ਦਾ ਸਟੇਸ਼ਨ, ਮੈਂ ਕੋਈ ਹੋਰ ਫੜ ਲੈਂਦੀ ਹੁੰਦੀ ਹਾਂ।
ਹੂੰ
ਤੇ ਗੋਂਦਵੇ ਲੱਡੂ ਬਣਦੇ ਨੇ ਜੀ ਜਿਵੇਂ ਆਪਣੇ ਘਰੇ ਕੋਈ ਪਰਮਾਤਮਾ ਖੁਸ਼ੀ ਦਾ ਮੌਕਾ ਲਿਆਂਦਾ, ਜਿਵੇਂ ਕੋਈ ਵਿਆਹ ਹੋ ਗਿਆ ਜਾਂ ਹਨਾ ਵੀ ਕੋਈ ਆਪਣੇ ਵੀ ਮਾਲਕ ਨੇ ਪਰਮਾਤਮਾ ਨੇ ਕਿਸੇ ਦੇ ਘਰੇ ਹਨਾ ਜਿਵੇਂ ਕਹਿੰਦੇ ਵੀ ਮੁੰਡਾ ਹੋ ਗਿਆ ਹਨਾ, ਤੇ ਮੁੰਡਾ ਹੋਣ ਦੀ ਖੁਸ਼ੀ ਦੇ ਵਿੱਚ ਤੇ ਵਿਆਹ ਹੋਣ ਦੀ ਖੁਸ਼ੀ ਦੇ ਵਿੱਚ ਗੋਂਦਵੇ ਲੱਡੂ ਸਾਡੇ ਵੀ ਮਾਲਵੇ ਚ, ਸੌਰੀ ਦੁਆਬ ਮਾਝੇ 'ਚ ਬਹੁਤ ਜ਼ਿਆਦਾ ਬਣਦੇ ਨੇ, ਮਾਝੇ ਦੁਆਬੇ ਦੇ ਵਿੱਚ।
ਵਾਹਿਗੁਰੂ, ਸੌਰੀ।
ਤੇ ਮਲਵਈਆਂ ਨੂੰ ਨਹੀਂ ਇਸ ਚੀਜ਼ ਬਾਰੇ ਪਤਾ ਹੈਗਾ, ਮਲਵਈਆਂ ਨੇ ਤਾਂ ਬੂੰਦੀਆ ਲੱਡੂ ਹੀ ਬਣਦੇ ਜ਼ਿਆਦਾ ਹਨਾ।
ਹੂੰ
ਤੇ ਉਹ ਬਣਦੇ ਇਦਾਂ ਨੇ ਜੀ, ਇੱਕ ਤਾਂ ਜਿਵੇਂ ਹੁੰਦਾ ਮੈਦਾ ਹੁੰਦਾ, ਮੈਦਾ ਹੋ ਗਿਆ ਤੇ ਉਹਦੇ ਅੰਦਰ ਜਿਹੜੀ ਆਪਾਂ ਫਿਲ ਕਰਦੇ ਜਿਹੜਾ ਵੀ ਉਹ ਗੋਂਦਵੇ ਲੱਡੂ ਮੈਦਾ ਗੁੰਨ ਕੇ ਉਹਦੇ ਰੋਟੀਆਂ ਬਣਾ ਕੇ ਉਹਦੇ ਵਿੱਚ ਜਿਹੜੀ ਫਿਲ ਜਿਹੜੀ ਭਰਨੀ ਆਪਾਂ ਮੇਨ ਚੀਜ਼ ਉਹ ਹੁੰਦੀ ਹੈ ਸੂਜੀ, ਜਿਹਨੂੰ ਰਵਾ ਵੀ ਕਹਿ ਦਿੰਦੇ ਆਪਾਂ। ਤੇ ਵੈਸੇ ਤੁਹਾਨੂੰ ਵੀਡੀਓ ਦਿਖਾਈ ਵੀ ਸੀ, ਤੁਸੀਂ ਉਹ ਤੋਂ ਜਾ ਕੇ ਜਿਹਨੇ ਨਹੀਂ ਦੇਖੀ ਪਿਛਲੀ ਵੀਡੀਓ ਦੇਖ ਲਿਓ ਜਾ ਕੇ ਨਾ ਗੋਂਦਵੇ ਲੱਡੂਆਂ ਵਾਲੀ। ਤੇ ਉਹਦੇ ਵਿੱਚ ਸੂਜੀ ਵਗੈਰਾ ਭਰਨੀ, ਸੂਜੀ ਆਪਾਂ ਨੂੰ ਪਹਿਲਾਂ ਨਾ ਹਲਕੀ ਜੀ ਭੁੰਨਣੀ ਹੁੰਦੀ ਹੈ ਘਿਓ ਪਾ ਕੇ, ਤੁਸੀਂ ਦੇਸੀ ਘਿਓ ਪਾ ਲਓ, ਜੋ ਵੀ ਤੁਸੀਂ ਜਿਹੜੀ ਚੀਜ਼ ਲਾਈਕ ਕਰਦੇ ਤੁਸੀਂ ਉਹ ਪਾ ਕੇ ਭੁੰਨ ਸਕਦੇ ਹੋ।
ਉਹਦੇ ਵਿੱਚ ਉਸ ਤੋਂ ਬਾਅਦ ਸਾਰੇ ਡਰਾਈ ਫਰੂਟ ਪਾ ਲਓ, ਜਿਹੜੇ ਜਿਹੜੇ ਤੁਸੀਂ ਲਾਈਕ ਕਰਦੇ ਹੋ ਡਰਾਈ ਫਰੂਟ ਹਨਾ, ਤੇ ਉਹ ਡਰਾਈ ਫਰੂਟ ਪਾ ਕੇ ਉਦੋਂ ਬਾਅਦ ਆਪਾਂ ਗੋਂਦਵੇ ਲੱਡੂਆਂ ਨੂੰ ਜਿਹੜਾ ਵੀ ਭਰਨਾ, ਜਿਹੜਾ ਆਟਾ ਗੁੰਨਣਾ ਉਹ ਬੜਾ ਧਿਆਨ ਨਾਲ ਗੁੰਨਣਾ। ਮੇਨ ਸਾਰਾ ਪ੍ਰੋਸੀਜਰ ਹੀ ਆਟਾ ਮੈਦਾ ਗੁੰਨਣ ਦਾ ਹੁੰਦਾ ਵੀ ਜੇ ਆਟਾ ਤੁਹਾਡਾ ਵਧੀਆ ਗੁੱਝਿਆ ਗਿਆ ਗੁੰਨਿਆ ਗਿਆ ਤਾਂ ਸਮਝੋ ਤੁਹਾਡੇ ਲੱਡੂ ਘੈਂਟ ਬਣ ਜਾਣਗੇ। ਜੇ ਆਟਾ ਗੁੰਨਣ 'ਚ ਤੁਸੀਂ ਕੋਈ ਕਮੀ ਰੱਖਤੀ ਨਾ ਤਾਂ ਤੁਹਾਡੇ ਲੱਡੂ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ ਵਧੀਆ ਨਹੀਂ ਬਣਨੇ ਹੈਗੇ, ਕਿਉਂਕਿ ਇਹ ਜਿਹਨੂੰ ਐਕਸਪੀਰੀਅੰਸ ਹੋਵੇ ਉਹੀ ਕਰ ਸਕਦਾ, ਬਿਨਾਂ ਐਕਸਪੀਰੀਅੰਸ ਵਾਲਾ ਕੋਈ ਕੰਮ ਨਹੀਂ ਕਰ ਸਕਦਾ, ਠੀਕ ਹੈ। ਉਹ ਤੋਂ ਬਾਅਦ ਉਹਦੀਆਂ ਆਟੇ ਦੀਆਂ ਆਟਾ ਜਿਹੜਾ ਗੁੰਨਣਾ ਪਰ 'ਚ ਘਿਓ ਪਾ ਕੇ, ਜਿਵੇਂ ਆਟੇ ਦੇ ਵਿੱਚ ਗਰਮ ਕਰਕੇ ਥੋੜ੍ਹਾ ਜਿਹਾ ਜਿਵੇਂ ਦੇਸੀ ਘਿਓ, ਤੇ ਜਦੋਂ ਆਟਾ ਕੱਚਾ ਭਾਵੇਂ ਹੱਥ 'ਚ ਲੈਣਾ ਤਾਂ ਉਹ ਜੁੜਦਾ ਹੋਵੇ, ਵੀ ਮੁੱਠੀ 'ਚ ਆਟਾ ਜੁੜਦਾ ਹੋਵੇ, ਤੇ ਫਿਰ ਸਮਝ ਲਓ ਕਿ ਤੁਹਾਡਾ ਆਟਾ ਜਿਹੜਾ ਪਰਫੈਕਟ ਹੈ ਵੀ ਗੁੰਨਣ ਵਾਸਤੇ ਤੁਸੀਂ ਆਟਾ ਜਿਹੜਾ ਤਿਆਰ ਹੋ ਹੁਣ, ਠੀਕ ਹੈ। ਤੇ ਇੱਦਾਂ ਉਹਦੇ ਵਿੱਚ ਫਿਰ ਆਪਾਂ ਹੌਲੀ ਹੌਲੀ ਉਹਨਾਂ ਰੋਟੀਆਂ ਵੇਲਣੀਆਂ, ਰੋਟੀਆਂ ਵੇਲ ਕੇ ਫਿਰ ਉਹਨੂੰ ਸਾਰੇ ਆਲੇ ਦੁਆਲੇ ਪਾਣੀ ਲਾ ਕੇ ਤੇ ਜਿਹੜੀ ਸੂਜੀ ਵਿੱਚ ਭਰਨੀ ਉਹਨੂੰ ਬੰਦ ਕਰਨਾ, ਫਿਰ ਉਹਦਾ ਐਵੇਂ ਐਵੇਂ ਡਿਜ਼ਾਈਨ ਬਣਾਉਣਾ ਵਾ, ਠੀਕ ਹੈ।
ਅੱਛਾ
ਜਿਵੇਂ ਤੁਸੀਂ ਦੇਖਿਆ ਵੀ ਗਗਨ ਡਿਜ਼ਾਈਨ ਬਣਾਉਂਦੀ ਟੁੱਟੀ ਜਿਹੀ ਉਂਗਲ, ਤੁਹਾਨੂੰ ਦੱਸਿਆ ਸੀ ਜਿਵੇਂ, ਤੇ ਉਹਨਾਂ ਨੂੰ ਕਹਿੰਦੇ ਨੇ ਜੀ ਗੋਨਵੇਂ ਲੱਡੂ।
ਅੱਛਾ। ਹੂੰ।
ਤੇ ਬਣਦੇ ਬਸ ਇਹ ਉਦੋਂ ਨੇ ਜਦੋਂ ਜਾਂ ਤਾਂ ਮੁੰਡਾ ਹੋਇਆ ਹੋਵੇ ਘਰ ਦੇ ਵਿੱਚ ਹਨਾ, ਵੀ ਕੁੜੀ ਦੇ ਪੇਕਿਆਂ ਨੇ ਸਹੁਰਿਆਂ ਨੂੰ ਭਾਜੀ ਪਾਉਣੀ ਹੋਵੇ ਜਾਂ ਸਹੁਰਿਆਂ ਨੇ ਆਪਣੇ ਕੁੜਮਾਂ ਨੂੰ ਭਾਜੀ ਪਾਉਣੀ ਹੋਵੇ, ਤਾਂ ਫਿਰ ਸਾਡੇ ਉੱਧਰੋਂ ਪੁੱਛ ਲੈਂਦੇ ਨੇ ਵੀ ਹਾਂ ਤੁਹਾਡੀ ਭਾਜੀ ਕਿੰਨੀ ਲੱਗਣੀ ਸ਼ਰੀਕੇ ਦੇ ਵਿੱਚ, ਫਿਰ ਉਹ ਦੱਸ ਦਿੰਦੇ ਨੇ ਵੀ ਇੰਨੀ ਭਾਜੀ ਲੱਗੇਗੀ ਸ਼ਰੀਕੇ ਦੇ ਵਿੱਚ, ਵੀ ਸਾਡੇ ਟੋਕਰੇ ਹਿਸਾਬ ਨਾਲ ਲੱਡੂ ਬਣ ਕੇ ਆਉਂਦੇ ਨੇ। ਹਾਂ
ਉਹਦੇ
ਠੀਕ ਹੈ ਠੀਕ ਹੈ, ਚੁੱਪ ਰਹਿੰਦੇ ਆ, ਸਾਡਾ ਗਰੁੱਪ ਬਹੁਤ ਵੱਡਾ।
ਮੈਂ ਦੇ ਦਿੰਦੀ, ਮੈਂ ਦੱਸ ਦਿੰਦੀ ਆ ਸਮੋਸੇ ਵਾਂਗ
ਮਾਲਵੇ ਵਾਲੀ ਮੈਂ ਮਨਪ੍ਰੀਤ ਕਹਿੰਦੀ ਕਹਿੰਦੀ ਸਮੋਸਿਆਂ ਵਰਗੇ ਲੱਡੂ ਨੇ ਕਹਿੰਦੀ।
ਸਮੋਸੇ ਆਏ ਸਮੋਸੇ ਨੇ ਬਣੇ ਸਮੋਸੇ ਵਾਂਗੂ ਨੇ।
ਤੇ ਬਸ ਜੀ ਇਸੇ ਹਾਂ ਬਣੇ ਤਾਂ ਫਿਰ ਉਹ ਸਮੋਸੇ ਲਾ ਦੀ ਥੋੜੀ ਸ਼ੇਪ ਜੀ।
ਉਹਨਾਂ ਨੂੰ ਲੱਡੂ ਲੱਡੂ ਕਿਉਂ ਕਹੀ ਜਾਂਦੀ ਤੂੰ? ਸਮੋਸੇ ਕਹਿ, ਮਿੱਠਾ ਸਮੋਸਾ ਕਹਦੇ।
ਸਾਡੇ ਤਾਂ ਸਮੋਸਾ, ਸਾਡੇ ਤਾਂ ਲੱਡੂ ਕਹਿੰਦੇ ਉਹਨਾਂ ਨੂੰ, ਗੋਂਦਵੇ ਲੱਡੂ।
ਗੋਲ ਮੇ ਲੱਡੂ ਹੈ।
ਤੇ ਬਾਕੀ ਜਿੰਨਾ ਕਿ ਮੈਨੂੰ ਜਾਣਕਾਰੀ ਮੈਂ ਇੰਨੀ ਕੁ ਤੁਹਾਨੂੰ ਦੱਸਤੀ ਹੈ ਜੀ। ਤੇ ਵੈਸੇ ਅਸੀਂ ਬਣਾਏ ਸੀ ਉਹ ਕਿ ਆਪਣੇ ਬੱਚਿਆਂ ਨੂੰ ਭੇਜਣੇ ਆ, ਪਰ ਨਹੀਂ ਉਹਨੂੰ ਸਿਮਰਨ ਨੂੰ ਭੇਜਤੇ ਆ ਤੇ ਅਮਰਤ ਨੂੰ ਭੇਜਣ ਵਾਲੇ ਰਹਿ ਗਏ, ਬਸ ਅਮਰਤ ਨੂੰ ਭੇਜਣੇ ਆ ਉਹ। ਤੇ ਸਾਡੇ ਤੋਂ ਹੱਡਾਂ 'ਚ ਰਚੇ ਹੋਏ ਨੇ ਜੀ ਗੋਂਦਵੇ ਲੱਡੂ, ਫਿਰ ਅਸੀਂ ਤਾਂ ਥੋੜੇ ਟਾਈਮ ਬਾਅਦ ਬਣਾ ਹੀ ਲੈਂਦੇ ਆ ਵੀ ਸਾਨੂੰ ਜਦੋਂ ਉੱਠਦੀ ਨਾ ਕੀ ਕਹਿੰਦੇ ਹੁੰਦੇ ਨੇ ਤਲਬ ਜੀ, ਭਾ ਭੱਲ ਭਲ ਜੀ ਕੀ ਕਹਿੰਦੇ ਭਾਲ
ਤਲਬ।
ਪਾਪ ਉਹ ਕਹਿੰਦੇ ਨੇ ਉਹ ਜ਼ਰੂਰ
ਜੀ ਉੱਠ ਹੈ ਭਾਖ ਜੀ ਉੱਠਦੀ, ਪਤਾ ਨੀ ਕੀ ਹੁੰਦੀ ਹੈ, ਫਿਰ ਉਦੋਂ ਅਸੀਂ ਬਣਾ ਲੈਂਦੇ ਹੁੰਦੇ ਆ।
ਖੁਸ਼ਬੂ ਜੀ ਹੁੰਦੀ ਹੈ ਉਹ।
ਤੇ ਇੱਕ ਸਾਰੇ ਜਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡਾ ਵਿਆਹ ਕਿੱਦਾਂ ਹੋਇਆ, ਇਸ ਟੌਪਿਕ ਦਾ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ ਕਿ ਨਾ ਕਰੀਏ ਹਨਾ। ਸਾਰੀਆਂ ਤਿੰਨਾਂ ਭੈਣਾਂ ਦਾ ਨਹੀਂ, ਸਾਡਾ ਯਾਨੀ ਕਿ ਸਾਡੀ ਕੱਲੀ ਕੱਲੀ ਦੀ ਹਨਾ ਜਿਹੜੀ ਲਾਈਫ ਦੀ ਸਟੋਰੀ ਹੋ ਗਈ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਆ। ਤਾਂ ਤੁਸੀਂ ਸਾਨੂੰ ਜ਼ਰੂਰ ਦੱਸੋ, ਜਿੰਨੇ ਵੱਧ ਕਮੈਂਟ ਆਏ ਨਾ ਫਿਰ ਆਪਾਂ ਵੀਡੀਓ ਬਣਾਵਾਂਗੇ ਉਸ ਟੌਪਿਕ ਤੇ ਹਨਾ ਕੁੰਦਰ, ਵੀ ਕਿੱਦਾਂ ਸੋਨੂ ਦਾ ਵਿਆਹ ਹੋਇਆ, ਫਿਰ ਮੇਰਾ ਵਿਆਹ ਕਿੱਦਾਂ ਹੋਇਆ ਹਨਾ।
ਹੂੰ।
ਮੈਂ ਆਪਣਾ ਦੱਸੂਗੀ ਤੇ ਗਗਨ ਤੇ ਆਪਣੇ ਚੈਨਲ ਤੇ ਆਪਣਾ ਦੱਸੇਗੀ ਕਿ ਨਹੀਂ।
ਹਾਂ,
ਆਪਾਂ ਸਵੇਰ ਦਾ ਕੋਈ ਲੰਗਰ ਨਹੀਂ ਲਾਇਆ ਹੈਗਾ।
ਕੋਈ ਲੱਲਰ ਨਹੀਂ ਲਾਇਆ, ਆਪਾਂ ਸਵੇਰ ਦੇ ਘਰ ਦੇ ਕੰਮ ਹੀ ਕਰਨ ਲੱਗ ਰਹੇ, ਅਮਨ ਨਾਲ ਮੈਂ ਹੈਲਪ ਕਰਾਉਣ ਲੱਗ ਰਿਹਾ ਸੀਗਾ।
ਹੋਰ ਹੋਰ
ਤੇ ਹੁਣ ਆਪਣੀ ਸ਼ਾਮ ਦੀ ਰੋਟੀ ਦੀ ਤਿਆਰੀ ਹੋ ਰਹੀ ਹੈ, ਅਮਨ ਬਣਾਉਣ ਲੱਗੇ ਰੋਟੀ, ਠੀਕ ਹੈ। ਤੇ ਇੱਧਰ ਅਮਨ ਨੇ ਆਲੂ ਉਬਾਲ ਲਏ, ਆਲੂ 'ਚ ਪਾਣੀ ਘੱਟ ਰਹਿ ਗਿਆ ਸੀਗਾ।
ਅੱਜ ਪਤਾ ਨਹੀਂ ਕੀ ਦਿਮਾਗ ਇੰਨਾ ਲੋਡ ਸੀ ਨਾ,
ਤੇ ਇੱਧਰ ਮਟਰ ਤੇ ਪਿਆਜ਼ ਅਮਨ ਨੇ ਕੱਟ ਲਿਆ।
ਤੇ ਕਿਹਨਾਂ ਲਈ ਦਾ ਪਹਿਲਾਂ ਤਾਂ ਮੈਂ ਵੈਕਸ ਧਰ ਕੇ ਆਈ ਗਰਮ ਆਪਣੇ ਵਾਸਤੇ ਕਿ ਮੈਂ ਵੈਕਸ ਕਰਨੀ ਫੇਸ ਦੀ, ਤੇ ਉਹ ਵੀ ਚਲਾ ਉਹ ਵੀ ਛੱਡ ਕੇ ਭੁੱਲ ਗਈ ਤੇ ਸਬਜ਼ੀ ਕੱਟਣ ਬਹਿ ਗਈ।
ਹਾਂ, ਹੂੰ
ਮੇਰੇ ਮੂੰਹ ਤੇ ਵੈਕਸ ਲੱਗੀ ਹੋਈ ਸ਼ਾਇਦ ਅਜੇ ਵੀ।
ਅੱਛਾ,
ਤੇ ਉਹ ਤੋਂ ਬਾਅਦ ਮੈਨੂੰ ਅੱਧੇ ਪੌਣੇ ਘੰਟੇ ਬਾਅਦ ਚੇਤਾ ਆਇਆ ਵੀ ਮੈਂ ਤਾਂ ਅੰਦਰ ਵੈਕਸ ਲਾ ਕੇ ਆਈ ਹਾਂ। ਵੈਕਸ ਲਾਲੋ ਲਾਲ, ਬੁਰਾ ਹਾਲ ਇੰਨਾ ਸ਼ੁਕਰ ਮੈਂ ਟਾਈਮ ਤੇ ਤੁਰ ਗਈ, ਨਹੀਂ ਤਾਂ ਅੱਗ ਉੱਗ ਲੱਗ ਸਕਦੀ ਸੀ ਅੰਦਰ।
ਮੈਂ ਬੰਦ ਕਰਨ ਲੱਗਿਆ ਸੀ ਪਹਿਲਾਂ ਉਹਨੂੰ, ਮੈਂ ਕਿਹਾ ਕਿ ਸ਼ਾਇਦ ਅਮਨ ਨੇ ਜਾਣ ਚਲਾਈ ਹੋਣੀ ਵੈਸੇ ਹੀ।
ਹੂੰ। ਨਹੀਂ ਨਹੀਂ, ਤੁਸੀਂ ਇਹ ਚੀਜ਼ਾਂ ਕਦੀ ਵੀ ਕੋਈ ਉਹ ਕਰਿਆ ਕਰੋ। ਅਮਨ ਦਾ ਤੁਹਾਨੂੰ ਪਤਾ ਦਿਮਾਗ ਇਹੋ ਜਿਹਾ ਹੀ ਖੋਤਾ। ਮੈਨੂੰ ਰਾਤ ਇੰਨਾ ਭੈੜਾ ਸੁਪਨਾ ਆਇਆ ਸੀ ਤੇ ਸੁਪਨੇ ਦੇ ਵਿੱਚ ਨਾ ਕਿਤੇ ਅੱਗ ਲੱਗੀ ਹੋਈ ਹੈ ਜਿਵੇਂ, ਤੇ ਬੜਾ ਹੀ ਅਜੀਬ ਜਿਹਾ ਵੀ ਬੜਾ ਨੁਕਸਾਨ ਹੁੰਦਾ ਪਿਆ ਇਹ ਅੱਗ ਦੇ ਵਿੱਚ।
ਹੂੰ
ਤੇ ਮੈਂ ਕਹਿੰਦੀ ਆ ਵੀ ਹਾਏ, ਵੀ ਇਹ ਕਿਉਂ ਹੁੰਦਾ, ਕਿੱਦਾਂ ਆਪਾਂ ਬਚਾ ਸਕਦੇ ਆ ਇਹਨਾਂ ਚੀਜ਼ਾਂ ਨੂੰ, ਹਨਾ, ਵੀ ਕਿਵੇਂ ਰੋਕ ਸਕਦੇ ਆ, ਪਰ ਆਪਾਂ ਕੁਝ ਨਹੀਂ ਕਰ ਸਕਦੇ ਹੈਗੇ।
ਹੂੰ
ਤੇ ਮੈਨੂੰ ਨਾ ਲੱਗਦਾ ਵੀ ਸਵੇਰੇ ਉਹ ਚੀਜ਼ ਮੇਰੇ ਨਾਲ ਹੋ ਗਈ ਗੰਦਰ ਹੁਣ, ਕਿਉਂਕਿ ਦੇਖੋ।
ਅਮਨ ਆਪਾਂ ਨੇ, ਅੱਛਾ ਤੇ ਮੇਰੀ ਗੱਲ ਸੁਣ, ਆਪਾਂ ਬਣਾ ਰਹੇ ਹਾਂ ਅਹ, ਕੀ ਕਹਿੰਦੇ ਨੇ, ਮਟਰ ਪਨੀਰ।
ਹਾਂਜੀ। ਆਲੂ ਪਾਉਣੇ ਵਿੱਚ, ਪਨੀਰ ਇੰਨਾ ਹੈ ਨਹੀਂ ਭਰਾ।
ਤੇ ਪਨੀਰ ਹੋਰ ਲਿਆਂਦੇ
ਹੂੰ। ਇੰਨਾ ਕਿੰਨਾ ਕਿ ਕਿਉਂ ਖਾ ਕੇ ਮਰ ਜਾਣਾ। ਹੂੰ ਹੂੰ।
ਤੇ ਖਾ ਕੇ ਮਰ ਜਾਂਦੇ ਲੋਕੀ, ਖਾ ਕੇ ਮਰ ਦਿੰਦੇ ਨੇ।
ਕੁਝ ਬਣਾ ਕੇ ਵੀ ਮਰੀਏ, ਜਿਹੜੇ ਬੱਚੇ ਸਾਨੂੰ ਕੱਲ ਨੂੰ ਯਾਦ ਕਰਨ ਵੀ ਸਾਡੇ ਮਾਂ-ਬਾਪ ਕੁਝ ਬਣਾ ਕੇ ਗਏ ਆ।
ਉਹ ਤਾਂ ਬਣਾਉਣੀ ਹੈ, ਉਹ ਗੱਲ ਵੱਖਰੀ ਹੈ।
ਹੂੰ। ਹਾਂ, ਉਹੀ ਤਾਂ ਗੱਲ ਨਾ ਫਿਰ ਸਾਡੇ ਜਵਾਕ ਕਹਿਣ ਵੀ ਹਾਂ।
ਹੈਂ,
ਉਹਨੂੰ ਅੰਦਰ ਗਗਨ ਬਾਹਰ ਆ, ਤੂੰ ਪ੍ਰਾਹੁਣੀ ਆਈ ਕਿੱਡੀ ਸਕੂਲੋਂ ਆਈ ਕਿ ਤੂੰ ਕਿਤੇ ਜੰਗ ਲੜ ਕੇ ਆਈ ਉੱਥੋਂ?
ਤੇ ਚਾਹ ਬਣਾ ਲਓ, ਬਾਈ ਹੁਣ ਵੀ ਪੀਣਗੇ ਚਾਹ, ਜਿਹੜੇ ਘਰੇ ਆਪਣੇ ਏਸੀ ਲਾਉਣ ਵਾਸਤੇ ਆਏ ਨੇ।
ਅੱਛਾ ਜੀ,
ਤੇ ਅੱਜ ਆਪਾਂ ਲਵਾ ਰਹੇ ਹਾਂ ਏਸੀ, ਕਿਉਂਕਿ ਸਾਡੇ ਕਮਰੇ 'ਚ ਏਸੀ ਘੱਟ ਸੀਗਾ।
ਠੀਕ ਹੈ ਜੀ।
ਤੇ
ਹਾਂ, ਕੀ ਹੋ ਗਿਆ?
ਆ ਗੰਡੇ ਗ੍ਰਾਈਂਡ ਕਰਕੇ ਦੇ ਮੈਨੂੰ, ਮੈਂ ਤੜਕ ਲਾ।
ਗੰਡੇ ਗ੍ਰਾਈਂਡ ਕਰੋ, ਨਾਲੇ ਚਾਹ ਬਣਾਓ ਸਾਡੇ ਵਾਸਤੇ।
ਕੋਈ ਕੰਮ ਕਰੋ ਕੋਈ ਦੋ ਪੈਸਿਆਂ ਦਾ,
ਹਾਂ ਹਾਂ,
ਅੱਛਾ, ਲਿਆਓ ਪਹਿਲਾਂ ਪੈਸੇ ਫੜਾਓ ਮੈਨੂੰ, ਫੇਰ ਹੀ ਕਰਾਂਗੇ ਕੰਮ।
ਦੋ ਰੁਪਈਏ ਦੋ ਗਗਨ ਤੇ ਕੰਮ ਕਰਾਓ।
ਲਿਆਓ ਭਾਜੀ, ਦੋ ਪੈਸੇ।
ਪੈਸੇ ਨਾ ਕਿਤੇ।
ਲਿਓ ਜੀ। ਇੱਧਰ ਵਲੌਗਰ ਤੇ ਵਲੌਗਰ ਚੜ ਰਹੇ ਨੇ।
ਹੋਰ ਸਾਡੇ ਘਰੇ ਇੱਟ ਫੁੱਟਿਆਂ ਦੇ ਵਲੋਗਰ ਨਿਕਲਦੇ ਸਾਡੇ ਘਰੇ।
ਬਹੁਤ ਵਲੌਗਰ ਇੱਟ ਫੜਦੇ ਵਲੌਗਰ ਨਿਕਲਦੇ।
ਕੈਮਰੇ ਤੋਂ ਉਹਨਾਂ ਨੇ ਮੇਰੇ ਮੂੰਹ ਤੇ ਲਾਏ ਨੇ।
ਤੇ ਮੇਰਾ ਇਸ ਤੋਂ ਬਾਅਦ ਭੈਣਾਂ ਦੇ ਬੁਟੀਕ ਤੇ ਬਾਈਕਾਟ ਹੈ, ਮੈਂ ਤੇ ਬਾਹਰੋਂ ਕੇ ਬੁਟੀਕ ਤੋਂ ਸੂਟ ਬਣਾ ਲਾਂਗੀ।
ਹਾਂ, ਚੱਲ ਬਾਹਰੋਂ ਬੁਟੀਕ ਤੇ ਤੈਨੂੰ ਚਪੇੜ ਨਹੀਂ ਮਾਰਨੀ ਤੇਰੇ ਜਿੰਨਾ ਤੂੰ ਸੂਟ ਬਣਾਉਣਾ ਹੈ।
ਹਾਂ, ਕਿਉਂ ਨਹੀਂ ਮਾਰਨੀ ਅਗਲੇ ਨੇ? ਨਹੀਂ ਨਹੀਂ, ਮੈਂ ਅਗਲੇ ਤੋਂ ਵਧੀਆ, ਤੇਰੇ ਤੋਂ ਵਧੀਆ ਸੂਟ ਬਣਵਾ ਕੇ ਲਿਆਉਂਗੀ, ਤੂੰ ਦੇਖੀ ਜਾਈ।
ਚੱਕ ਫਿਰ ਇਹ ਵੀ ਇਹ ਵੀ ਇੱਕ ਚੈਲੰਜ ਰਿਹਾ ਤੈਨੂੰ, ਚੱਲ ਬਣਾ ਕੇ ਦਿਖਾ ਫਿਰ।
ਚੈਲੰਜ ਨਹੀਂ, ਚੈਲੰਜ ਰਿਹਾ, ਚੈਲੰਜ, ਠੀਕ ਹੈ ਨਾ?
ਚੈਲੰਜ ਚੈਲੰਜ ਹੀ ਰਿਹਾ ਤੇ ਆਲੂ ਮੈਂ
ਇਹ ਮਾਂ ਦੀ ਧੀ ਨੇ ਕੱਲ ਤਾਂ ਮੇਰਾ ਡਿਜ਼ਾਈਨ ਹੀ ਨਹੀਂ ਭੇਜਿਆ ਹੈਗਾ। ਉਹੀ ਗੱਲ ਹੋ ਗਈ, ਉਹ ਵੱਡੇ ਮੈਡਮ ਜੀ ਵੀ ਬੁਟੀਕ ਚਲਾ ਰਹੇ ਨੇ, ਤੂੰ ਵੀ ਬੁਟੀਕ ਚਲਾ ਰਹੀ, ਤੁਸੀਂ ਆਪਣੇ ਭੇਜਤੇ ਤੇ ਮੈਂ ਮਾੜੀ ਆ।
ਕੱਲ ਤਾਂ ਨਹੀਂ ਭੇਜਿਆ ਜਿਹੜਾ ਜਿਹੜਾ ਹਾਂ ਤੂੰ ਨਹੀਂ ਡਿਜ਼ਾਈਨ ਸਿਲੈਕਟ ਕਰਕੇ ਮੈਨੂੰ ਪਤਾ ਕਹਿਣਗੇ, ਲੈ ਆਪਣਾ ਤਾਂ ਵਧੀਆ ਬਣਾ ਲਿਆ, ਸਾਡਾ ਭੈ ਇਹੋ ਜਿਹਾ ਬਣਾਤਾ, ਆਪਣਾ ਵਧੀਆ ਬਣਾ, ਸਾਡਾ ਇਹੋ ਜਿਹਾ ਬਣਾਤਾ। ਇਹ ਚੰਗਾ ਕਿ ਡਿਜ਼ਾਈਨ ਫਾਈਨਲ ਕਰੋ।
ਇਹ ਦੇਖ ਲਓ, ਤੁਹਾਨੂੰ ਹੀ ਕਹਿੰਦੀ ਜੇ ਪਿਆਰ ਨਾਲ ਕਿ ਹਾਂਜੀ ਹਾਂਜੀ ਹਾਂਜੀ, ਤੁਸੀਂ ਦੱਸੋ। ਘਰੇ ਐ ਬੋਲਦੀ, ਘਰੇ ਐ ਬੋਲਦੀ ਐ।
ਜਿਹੜੇ ਜਿਹੜੇ ਮੇਰੇ ਨਾਲ ਪਿਆਰ ਨਾਲ ਬੋਲਦੇ ਆ, ਜਿਹੜਾ ਜਿਹੜਾ ਮੈਨੂੰ ਪਿਆਰ ਨਾਲ ਕਹੂਗਾ ਉਹ ਮੈਂ ਪਿਆਰ ਨਾਲ ਬਣਾਉਣੇ ਆ।
ਸਾਰਿਆਂ ਨੂੰ ਪਤਾ ਵੀ ਮੈਂ ਪਿਆਰ ਨਾਲ ਹੀ ਬੋਲਦੀ ਹਾਂ।
ਹਾਂ ਹਾਂ ਹਾਂ, ਤਾਂ ਹੀ ਨਾ ਤਾਂ ਹੀ ਨਾ ਤੇਰਾ ਸੂਟ ਨਹੀਂ ਬਣਦਾ,
ਇਹ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਤਾ। ਹਾਂ, ਤਾਂ ਹੀ ਤਾਂ ਤੂੰ ਮੇਰਾ ਸੂਟ ਨਹੀਂ ਬਣਾ ਕੇ ਦਿੱਤਾ ਹੈਗਾ।
ਤਾਂ ਹੀ ਸੂਟ ਨਹੀਂ।
ਇਹਨੂੰ ਹੁਣ ਮੈਨੂੰ ਦੋ ਹੱਥ ਕਰਨੇ ਪੈਣੇ ਇਹਦੇ ਨਾਲ, ਫੇਰ ਇਹ ਮੈਡਮ ਜੀ ਸੂਟ ਬਣਾ ਕੇ ਦਊਗੀ।
ਹੁਣ ਇਹ ਛੱਤੀ ਸੌ ਡਿਜ਼ਾਈਨ ਕੱਢੀ ਫਿਰਦੀ ਇਹ।
ਅੱਛਾ।
ਕਿਹੜੇ ਡਿਜ਼ਾਈਨ ਕੱਢੇ? ਕਿਹੜੇ ਛੱਤੀ ਸੌ ਡਿਜ਼ਾਈਨ ਕੱਢੇ, ਦੱਸੀ ਪਹਿਲਾਂ ਮੈਨੂੰ।
ਆ ਪਹਿਲਾਂ ਦਸ ਮਿੰਟ ਪਹਿਲਾਂ ਮੈਨੂੰ ਫੜਾ ਕੇ ਗਈ ਆ ਕਿ ਆਹ ਦੇਖ ਕਿੱਡਾ ਸੋਹਣਾ ਡਿਜ਼ਾਈਨ ਈ।
ਅੱਛਾ, ਇਹ ਮੂੰਹ ਬਣਾ ਕੇ ਦੱਸਣ ਨੂੰ ਕੀ ਹੋ ਗਿਆ?
ਮੈਂ ਫਿਰ ਕੋ ਕਿਹਾ ਮੈਂ ਫਿਰ ਕੋ ਕਿਹਾ ਮੈਂ ਕਿਹਾ ਤੇਰਾ ਮੂੰਹ ਹੈਗਾ ਡਿਜ਼ਾਈਨ ਪਾਉਣ ਵਾਲਾ? ਮੈਂ ਕਿਹਾ ਇਹ ਤਾਂ ਮੇਰੇ ਵੀ ਨਹੀਂ ਪਾਉਣ ਵਾਲਾ ਹੈਗਾ, ਤੇਰੇ ਕਿੱਥੋਂ ਪਾਉਣ ਵਾਲਾ ਹੈਗਾ?
ਸ਼ਾਬਾਸ਼, ਤੈਨੂੰ ਸ਼ਰਮ ਨਹੀਂ ਆਈ ਏਡੀ ਗੱਲ ਕਹਿੰਦੀ ਨੂੰ ਮੈਨੂੰ ਹੈ?
ਤੂੰ ਹੁਣ ਡਿਜ਼ਾਈਨ ਫਾਈਨਲ ਕਰ, ਮੈਂ ਛੇਤੀ ਕਰਨ ਦੱਸਣਾ ਵਾ।
ਅਮਨ, ਤੂੰ ਕੱਲ ਯਾਰ ਕੱਢਿਆ ਤਾਂ ਹੈਗਾ, ਤੂੰ ਆਪੇ ਤੇ ਮੈਂ ਗਗਨ ਦਾ।
ਆਹੋ ਸਾਡਾ ਵਾਲਾ ਹੀ, ਸਾਡਾ ਵਾਲਾ ਹੀ। ਲਓ ਜੀ, ਗਗਨ ਦਾ ਫਾਈਨਲ ਕਰਤਾ ਆਪਾਂ ਜੀ।
ਹੁਣ ਤੇ ਜਿਹੜੇ ਹਿਸਾਬ ਨਾਲ ਕਹਿੰਦੀ ਸਾਡਾ ਵਾਲਾ ਉਹ ਇਹੋ ਜਿਹਾ ਹੀ ਹੋਣਾ ਮੈਨੂੰ ਲੱਗਦਾ।
ਬਸ ਉਹਨੂੰ ਵਰਕਰ ਨੂੰ ਕਹਿ ਸਾਡਾ ਵਾਲਾ ਡਿਜ਼ਾਈਨ ਬਣਾ ਦੇ।
ਕੋਈ ਗੱਲ ਨਹੀਂ, ਮੈਂ ਫਿਰ ਜਾਂਦੀ ਵੀ ਨਹੀਂ ਹੈਗੀ, ਜਾਇਓ ਕੱਲੀ ਹੋਈ।
ਉਹਨੇ ਵੀ ਹੈਰਾਨ ਹੋ ਜਾਣਾ ਉਹਨੇ ਵੀ। ਹਾਏ, ਕੀੜੀਆਂ ਚੜ ਗਈਆਂ ਇਹਨੂੰ। ਇਹ ਤਾਂ ਕੀ ਸਵੇਰੇ ਕੀ ਬਣਾਇਆ ਸ਼ੇਕ?
ਹੂੰ।
ਓ ਮਾਈ ਗॉड।
ਫਿਰ ਇਹਨੂੰ ਧੋ ਕੇ ਰੱਖਣਾ ਸੀ।
ਉਹਨੂੰ ਗ੍ਰਾਈਂਡਰ ਨੂੰ।
ਉਹ ਜਿਹੜਾ ਬਾਸੀ ਨਹੀਂ ਹੈਗਾ ਕਿਹੜਾ, ਜਿਹੜਾ ਉਹ ਬਾਸੀ ਸ਼ੋਅ ਵਾਲਾ, ਉਹਨੇ ਸਾਡਾ ਬੁਟੀਕ ਵਾਲੇ ਦਾ ਕੰਮ ਸਲੋ ਕਰਨਾ।
ਹੂੰ।
ਉਹ ਕੱਲ ਸੂਟਾਂ ਦਾ ਜੱਬ ਛੇੜੀ ਬੈਠਾ ਸੀ ਆਪਣੇ ਚੈਨਲ ਤੇ।
ਅੱਛਾ,
ਹੂੰ, ਉਹ ਚ ਬੰਦੇ ਕਹਿੰਦੇ ਕਹਿੰਦੇ ਭਰਾ ਸਾਡੀ ਅਲਮਾਰੀ 'ਚ ਇੱਕ ਸਾਡੀ ਸ਼ਰਟ ਨਹੀਂ ਹੈਗੀ, ਕਹਿੰਦਾ ਅਲਮਾਰੀ ਖੋਲੋ ਜਨਾਨੀਆਂ ਦੇ ਸੂਟ ਹੀ ਸੂਟ ਨਿਕਲਦੇ ਆ। ਮੈਂ ਮੈਂ
ਤੇ ਗੱਲ ਤਾਂ ਸਹੀ ਹੈ ਫਿਰ।
ਕੀ ਸਹੀ ਹੈ?
ਹੋਰ ਅਸੀਂ ਛੇ ਮਹੀਨੇ 'ਚ ਇੱਕ ਦੋ ਸੂਟ ਕੱਪੜੇ ਬਣਾਉਂਦੇ ਆ, ਤੁਸੀਂ ਹਰ ਮਹੀਨੇ ਹਰ ਹਫਤੇ ਨਵੇਂ ਸੂਟ ਚਾਹੀਦੇ, ਨਵੇਂ ਸੂਟ ਚਾਹੀਦੇ ਨੇ।
ਹੂੰ, ਕਿਤੇ ਲੱਗੇ ਹਾਂ ਚ ਹਾਲ ਦੇਣ। ਹੂੰ, ਤੁਸੀਂ ਬਣਾ ਲਓ, ਤੁਹਾਨੂੰ ਕਿਹੜਾ ਜਵਾਬ ਦਿੱਤਾ ਕਿਸੇ ਨੇ? ਹਾਏ ਯਾਰ, ਹਾਏ ਹਾਏ, ਹੋਏ ਹੋਏ ਗਰਮੀ, ਹਾਏ ਹਾਏ ਗਰਮੀ। ਓਫ ਓ, ਜਾਣਾ ਬਾਜ਼ਾਰ ਜਾਣਾ, ਸੌ ਧੰਦੇ ਕਰਕੇ ਜਾਣਾ ਪੈਂਦਾ ਏ, ਵੀ ਆਹ ਕਰਕੇ ਜਾਣਾ, ਮਗਰੋਂ ਆਹ ਕਰਕੇ ਜਾਣਾ। ਹਜੇ ਕੱਪੜੇ ਧੋਤੇ ਪਏ ਨੇ ਉਦਣ ਵਾਲੇ, ਉਹ ਫੋਲਡ ਨਹੀਂ ਹੋਏ ਹੈਗੇ, ਦੇਖ ਲਓ। ਏਸੀ 'ਚ ਬਈਏ ਤੇ ਕਿਤੇ ਫੋਲਡ ਕਰੀਏ, ਏਸੀ 'ਚ ਬਹਿ ਕੇ ਹੋਰ ਹੀ ਕੰਮ ਜ਼ਿਆਦਾ ਆ ਜਾਂਦੇ ਨੇ। ਯਾਰ ਆਹ ਗੈਸ ਖਰਾਬ ਹੋ ਗਿਆ, ਉਹਨੂੰ ਸੈੱਟ ਕਰਾ ਦਿਓ।
ਗੈਸ ਨਹੀਂ, ਚੁੱਲ੍ਹਾ।
ਚੁੱਲ੍ਹਾ ਉਹ ਜੋ ਵੀ ਕਹਿ ਦੋ। ਹੁਣ ਟਾਈਮ ਪਤਾ ਕਿੰਨਾ ਲੱਗਦਾ ਏ।
ਹੂੰ।
ਆਲੂ ਭੁੱਜ ਗਏ ਸਾਡੇ ਲੋਕਾਂ ਦੇ ਆਲੂ, ਆਲੂ ਉੱਬਲ ਨੂੰ ਧਰਿਆ ਤੇ ਆਲੂ ਭੁੱਜ ਹੀ ਗਏ। ਚਾਕੂ। ਓ ਮਾਈ ਗॉड ਗਰਮੀ।
ਤੈਨੂੰ ਮੈਂ ਕਿਹਾ ਉੱਥੇ ਇੱਥੇ ਪੱਖਾ ਲਵਾ ਲੈਣੇ, ਤੂੰ ਮੰਨਦੀ ਨਹੀਂ ਹੈਗੀ, ਕਹਿੰਦੀ ਨਹੀਂ।
ਤੁਸੀਂ ਤਾਂ ਬਹੁਤ ਕੁਝ ਕਹਿੰਦੇ, ਤੁਹਾਡੀਆਂ ਕੀ ਗੱਲਾਂ ਨੇ, ਤੁਹਾਡੀਆਂ ਕੀ ਗੱਲਾਂ ਨੇ, ਤੁਹਾਡੀਆਂ ਉੱਚੀਆਂ ਗੱਲਾਂ ਨੇ। ਹੂੰ, ਬੋਲਦੇ ਨਹੀਂ।
ਹੂੰ।
ਕਿੰਨਾ ਟਾਈਮ ਲੱਗੂਗਾ? ਆਪਾਂ ਬਾਜ਼ਾਰ ਵੀ ਜਾਣਾ, ਬਹੁਤ ਕੰਮ ਨੇ ਅੱਜ ਕਰਨ ਵਾਲੇ।
ਬਸ ਤੂੰ ਸਬਜ਼ੀ ਬਣਾ ਲੈ, ਫਿਰ ਆਪਾਂ ਤਿਆਰ ਹੀ ਆ। ਨਾਲੇ ਚਾਹ ਧਰ ਲੈ ਇੱਕ ਸਾਈਡ ਤੇ, ਗਗਨ ਨੂੰ ਕਹਿਣਾ ਮੈਂ ਚਾਹ ਧਰਨ ਨੂੰ।
ਗਗਨ ਨੂੰ ਕਹੋ ਚਾਹ ਧਰ ਲੈ ਇੱਕ ਸਾਈਡ ਤੇ, ਮੈਂ ਸਬਜ਼ੀ ਬਣਾ ਕੇ ਮੈਂ ਨਹਾਵਾਂ ਤੇ ਵੀਡੀਓ ਵੀ, ਦੋ ਵੀਡੀਓ ਸ਼ੂਟ ਕਰਨੀਆਂ ਅੱਜ ਇਕੱਠੀਆਂ ਹੀ। ਇੱਕ ਸਵੇਰੇ ਕੋਰੀਅਰ ਜਾਣੇ ਨੇ, ਉਹਨਾਂ ਦੀ ਵੀਡੀਓ ਸ਼ੂਟ ਕਰਨੀ ਹੈ ਤੇ ਇੱਕ ਪ੍ਰਿੰਟ ਸੂਟਾਂ ਦੀ ਵੀਡੀਓ ਸ਼ੂਟ ਕਰਨੀ ਹੈ। ਬਹੁਤ ਦਿਨ ਹੋ ਗਏ ਪ੍ਰਿੰਟ ਸੂਟ ਨਹੀਂ ਪਾਏ ਹੈਗੇ।
ਠੀਕ ਹੈ।
ਵੀਰੇ ਉੱਧਰ ਦੇਖੀ ਆ ਚਾਕਲੇਟਾਂ।
ਦੇਖ ਲਿਆ। ਚਾਕਲੇਟਾਂ।
ਮੇਰੇ ਤੋਂ ਪਰਾਂ ਹੋ ਕੇ ਲੰਘਿਆ ਜਿਵੇਂ ਮੈਨੂੰ ਕਰੋਨਾ ਹੋਇਆ ਹੁੰਦਾ।
ਅੱਛਾ ਜੀ,
ਹੂੰ।
ਆਹ ਕੀ ਦੰਦੀ ਲੈਣ ਬਣਾ ਰੱਖੀ ਹੈ ਇੱਥੇ?
ਬੰਦਾ ਬਹੁਤ ਖਰਾਬ ਹੈ ਇਹ। ਇਹ ਮੈਂ ਤਾਰਤੀ ਪੁੱਤ ਪੱਟੀ।
ਇੱਥੇ ਤਾਂ ਲੈਣ ਬਣ ਰੱਖੀ ਹੈ।
ਹੂੰ।
ਮਾਮਾ ਮੂੰਹ ਪੀਓ।
ਉਹ ਗੱਡੀ ਉੱਡ ਗਈ।
ਆਪਾਂ
ਪਾਣੀ ਪੀਣਾ ਹੈ?
ਨਹੀਂ।
ਫਤਿਹ, ਪਾਣੀ।
ਕਿਉਂ?
ਆਪਣੇ ਦੋ, ਦੋ ਏਸੀ ਲੈ ਕੇ ਆਏ ਸੀ।
ਹੂੰ।
ਕਿੱਥੇ ਦੂਜਾ?
ਇੱਕ ਤਾਂ ਆਹ ਸੀ, ਇੱਕ ਉੱਪਰ, ਇੱਕ ਉੱਪਰ ਹੈ, ਇੱਕ ਥੱਲੇ ਹੈ।
ਕਿੱਥੇ ਏਸੀ?
ਉੱਪਰ।
ਏਸੀ
ਹੂੰ।
ਉਹਦੇ ਚਾਰਜਰ ਲੱਭ ਕੇ ਦਿਓ।
ਸਾਡੇ ਫਤਿਹ ਦੇ ਕੰਮ ਦੇਖੋ।
ਪਾਪਾ ਜੀ, ਇਹ ਆ ਕੀ ਆ?
ਹਾਂਜੀ।
ਦੇਖੋ ਕਿੰਨੀ ਆਵਾਜ਼ ਕਰਦਾ ਹੈ। ਰੁਕ ਜਾ।
ਤੇ ਲੱਭਦੇ ਯਾਰ।
ਇਹ ਕੀ ਹੋ ਰਿਹਾ ਹੈ ਫਤਿਹ? ਪਹਿਲਾਂ ਤੁਸੀਂ ਇਹਦੇ ਵਿੱਚ ਵੜ ਰਹੇ ਸੀਗੇ, ਹੈਂ?
ਫਤਿਹ ਡਰੈਸ ਨਹੀਂ ਲਾਉਣੀ ਅੱਜ।
ਤੇ ਫਤਿਹ ਪੂਰਾ ਪੈਕ ਹੋ ਜਾਂਦਾ। ਮੈਂ ਦੇਖੀ, ਇਹਦਾ ਖੇਡ ਬਣਾ ਲਈ ਇਹ।
ਆ ਦੇਖੋ, ਪੂਰਾ ਪੈਕ ਮੈਂ ਲਿਟ ਵੀ ਜਾਊਂਗਾ।
ਆ ਦੇਖ, ਆ ਦੇਖ ਸਹੀ, ਲਾਈਟ ਲਾ ਦੇ।
ਆ ਦੇਖੋ ਕਿੱਡਾ ਲਿਟ ਗਿਆ।
ਦੇਖ,
ਲਿਟ ਗਿਆ, ਲਿਟ ਗਿਆ।
ਅਮਨ, ਦੋ ਚਾਰਜਰ ਨੇ, ਨਾ ਮੇਰਾ ਲੱਭ ਰਿਹਾ ਨਾ ਤੇਰੇ ਵਾਲੇ ਦਾ।
ਡਰੈਸ ਨਹੀਂ ਲਾਈ ਹੈਗੀ। ਕੱਲ ਇਹਨੇ ਸਵੇਰੇ ਇਹੀ ਡਰੈਸ ਪਾ ਕੇ ਜਾਣੀ ਹੈ।
ਮੰਮੀ ਨੂੰ ਕੜਿਸ ਕੇ ਲੈ ਕੇ ਜਾਓ, ਕੜਿਸ ਕੇ।
ਕੜਿਸਕੇ ਕੜਿਸਕੇ ਕੜਿਸ।
ਮੰਮੀ, ਕੜਿਸ ਕੇ ਲੈ ਕੇ। ਏਦਾਂ ਥੋੜੀ
ਘੜੀਸ ਕੇ, ਘੜੀਸ ਕੇ, ਘੜੀਸ ਕੇ, ਘੜੀਸ ਕੇ, ਘੜੀਸ ਕੇ।
ਸਿੱਧਾ ਕਰਕੇ, ਸਿੱਧਾ ਕਰਕੇ।
ਯਾਰ, ਆਈਫੋਨ ਦਾ ਚਾਰਜਰ ਦੱਸ ਦੋ ਕਿੱਥੇ ਹੈ।
ਚਲੋ ਚਲੋ।
ਇੱਕ ਤਾਂ ਗੱਡੀ ਚੋਂ ਨਹੀਂ ਲੀਡ, ਇੱਕ ਚਾਰਜਰ ਕਿੱਥੇ ਹੋਰ? ਚਾਰਜਰ ਘਰੇ ਹੀ ਹੋਣਾ, ਚਾਰਜਰ ਉੱਥੇ ਦੇਖ।
ਲੱਭ ਨਹੀਂ ਨਾ ਰਹੇ ਜੀ ਘਰੇ ਹੈਗੇ ਨੇ।
ਪਾਪਾ ਦੇਖੋ ਮੈਂ ਪਾਪਾ,
ਕਿਹੜਾ ਚਾਰਜਰ ਚਾਹੀਦਾ ਦੱਸੋ ਮੈਨੂੰ।
ਆਈਫੋਨ ਦੇ ਦੋਨੇ ਚਾਰਜਰ ਨਹੀਂ ਮਿਲਦੇ, ਦੋਨਾਂ ਫੋਨਾਂ ਦੇ ਚਾਰਜਰ ਨਹੀਂ ਮਿਲਦੇ।
ਪਾਪਾ, ਪਾਪਾ ਜੀ ਦੇਖੋ, ਹੁਣ ਮੈਂ ਮੂੰਹ ਮੰਮੀ ਆ ਭੂਤ ਬਣ ਜੂਗਾ ਤੇ ਬੁਲਕ ਲਾ ਕੇ।
ਇਹ ਸੌਂਦੇ ਨੇ ਕਿਤੇ ਇਹ? ਇਹਨਾਂ ਨੂੰ ਪਤਾ ਅੰਦਰ ਹੀ ਨੇ ਕਿ ਆਪਣੇ ਕਮਰੇ 'ਚ ਲੱਗੇ ਨੇ ਉਧਰ।
ਓਏ ਸਾਹ ਬੰਦ ਹੋ ਜੂ ਫਤਿਹ, ਇਹ ਦੇਖ।